ਸਹਿਮਤੀ ਸੁਣ ਲੋ ਕਿਹੜੀ ਗੱਲ ਤੇ ਬਣੀ ਆ ਸੁਣ ਲੋ ਗੱਲ ਬੋਲੋ ਜੀ ਬੋਲੋ ਬੈਠ ਜਿਓ ਜੇ ਬੈਠ ਜੋ ਮੈਨੂੰ ਦੱਸ ਦੇ ਜਦੋਂ ਮੈਂ ਬੋਲਾਂ ਬੋਲ ਬਾਈ ਬੋਲੋ ਬੋਲੋ ਜੀ ਏਡੀਸੀ ਸਾਹਿਬ ਖੜੇ ਨੇ ਈਸੀਪੀ ਸਾਹਿਬ ਤੇ ਭਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵਾਲੋ ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਆ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ ਨਹੀਂ ਛੱਡਤੇ ਐ ਕੋਈ ਲੱਖਾ ਸਾਡੇ ਨਾਲ ਗੱਲਾਂ ਕਰ ਰਿਹਾ ਹੈ ਉਹ ਐਡੀ ਸੀ ਸਾਹਿਬ ਵੀ ਦੋਹਰਾ ਦੇਣਗੇ ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉਸ ਦੀ ਬਾਤ ਉਹ ਬੰਦੇ ਛੱਡ ਲੱਪੇ ਗਏ ਨੇ ਬਾਪੂ ਜੀ ਉਰੀ ਆ ਚੁੱਕੇ ਨੇ ਇੱਥੇ ਸਰਦਾਰ ਅਰਜਨ ਸਿੰਘ ਜੀ ਉਰੀ ਆ ਚੁੱਕੇ ਨੇ ਲੱਖਾ ਛੱਡ ਤਾ ਗਿਆ ਲੱਖਾ ਜੀ ਛੱਡ ਦਿੱਤੇ ਗਏ ਜੇ ਪੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਆਈਦੇ ਤੇ ਗੱਲ ਸੁਣਾਗੇ ਉਹਦੀ ਸਾਰੀ ਗੱਲ ਸੁਣ ਲੈ ਗੱਲ ਸੁਣ ਲੋ ਯਾਰ ਆਪਾਂ ਸ਼ਾਇਦ ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ ਮੰਨ ਲੋ ਗੱਲ ਇਹ ਨਹੀਂ ਆਪਾਂ ਮੇਰੀ ਗੱਲ ਸੁਣੋ ਮੈਂ ਐਵੇਂ ਨਹੀਂ ਕੁਝ ਕਹਿ ਰਿਹਾ ਤਾਂ ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ ਜਿਹਦੇ ਕਰਕੇ ਆਪਾਂ ਹੋਂਮਾ ਹਮਾ ਕੇ ਆਏ ਆਂ ਜਿਹਦੇ ਨਾਲ ਕੈਂਸਰ ਪੈ ਰ ਲਿਆ ਉਹਨਾਂ ਲਈ ਕੁਝ ਸਬਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਕਨਸਟੀਟਿਊਸ਼ਨ ਬੋਡੀਆਂ ਕਹਿ ਚੁੱਕੀਆਂ ਨੇ ਉਹਦੇ ਵਿੱਚ ਦੋ ਦੋ ਅਦਾਰੇ ਜਿਹਦੇ ਬਾਰੇ ਐਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ ਕੁਝ ਗੱਲਾਂ ਕਲੈਰਿਟੀ ਨਹੀਂ ਗਈ ਜਿਵੇਂ ਕਿ ਸਾਨੂੰ ਕਲੈਰਿਟੀ ਹੈ ਉਹਨੇ ਕੋਈ ਸਟੇ ਨਹੀਂਗਾ ਉਹ ਟੋਟਲ ਲੀਗਲ ਵੇ ਨਾਲ ਚੱਲ ਰਹੇ ਗਲਤ ਚੱਲ ਰਹੇ ਨੇ 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ ਉਹਨਾਂ ਨੂੰ ਬੰਦ ਕੀਤਾ ਜਾਊਗਾ ਪਹਿਲੀ ਗੱਲ ਇੱਕ ਤੀਜਾ ਸੈਂਟਰ ਆ ਆਜ਼ਾਦੀ ਆਕਾਲ ਇੱਕ ਤੀਜਾ ਸੈਂਟਰ ਆ 72 ਕੇ ਵਾਲਾ ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ ਇਨਾਂ ਦੀ ਇੱਕ ਬੇਨਤੀ ਤੇ ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ ਭਾਈ ਜੀ ਤੁਸੀਂ ਗੱਲ ਕਰੋ ਭਾਈ ਜੀ ਕੋਈ ਕਰੋ ਇਹ ਜਿਹੜਾ ਬਹਾਦਰਕੇ ਵਾਲਾ ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹੈ ਹਰ ਰੋਜ਼ ੁੱਟੇ ਦਰਿਆ ਨੂੰ ੁੱਟਾ ਨਾਲਾ ਬਣਾਉਂਦਾ ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਇਹਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ ਇਹ মিডিਏ ਚ ਵੀ ਪਬਲਿਕ ਨੋਟਿਸ ਚ ਵੀ ਸਾਨੂੰ ਵੀ ਸਾਰੇ ਪੰਜਾਬ ਨੂੰ ਦੱਸਿਆ ਜਾਊਗਾ ਔਰ ਜਿਹਦੇ ਕਲੈਰਿਟੀ ਹੈ ਸਾਨੂੰ ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ ਆਸਮਤੀ ਹੈ ਬਾਪੂ ਜੀ ਅੱਜ ਤੇਨੇ ਆਪਣੇ ਸਾਹਮਣੇ ਖੜੇ ਨਹੀਂ ਬਾਕੀ ਬੰਦੇ ਛੱਡੇ ਜਾ ਚੁੱਕੇ ਨੇ ਸਾਡੀ ਇੱਕ ਬੇਨਤੀ ਹੈ ਇਹਨਾਂ ਨੂੰ ਕਹੋ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੌਂਟ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ ਜੇ ਤਾਂ ਹੋਇਆ ਨੇੜੇ ਤਾਂ ਉਹਨਾਂ ਚੇਰਾ ਆਪਾਂ ਬੈਠਾਂਗੇ ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ ਪਰ ਰਵਾਂਗੇ ਕਲੀਅਰ ਸਭ ਨੂੰ ਮਨਜ਼ੂਰ ਆ ਸਭ ਨੂੰ ਮਨਜ਼ੂਰ ਆ ਸਭ ਨੂੰ ਹੋਰ ਵੈਸੋ अगरि त कुझु कई वेंदी भई ਆਪਣੀ ਇਹ ਗੱਲ ਕਲੀਅਰ ਹੈ ਕਿ ਹੋਈਆਂ ਹੁਣੇ ਸਾਰੀਆਂ ਗੱਲਾਂ ਜੋ ਹੋਈਆਂ ਨੇ ਅਸੀਂ ਆਪ ਦੇ ਵੱਲੋਂ ਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਨੂੰ ਇੱਕ ਆਪ ਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ باوجود ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਰਿਕਵੈਸਟ ਕੀਤੀ ਕਿ ਲੈ ਕੇ ਲੋਕ ਅਸੀਂ ਇਨਾਂ ਦੀ ਜ਼ੁਬਾਨ ਤੇ মিডিਆ ਸਾਹਮਣੇ ਜੋ ਕਮਿਟਮੈਂਟ ਕੀਤੀ ਆ ਉਹਦੇ ਤੇ ਇਤਬਾਰ ਕਰ ਰਹੇ ਆ ਉਹਨੂੰ ਨਿਭਾਇਓ ਡੀਸੀ ਸਾਹਿਬ ਜੋ ਤੁਸੀਂ ਕਹੂਗੇ ਹੋਣਾ ਚਾਹੀਦਾ ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ ਇਹ ਲੋਕਾਂ ਦਾ ਬਲਾਉਜੋ ਲੈਪਟੀ ਲਾਓ ਲੋਕਾਂ ਦੀ ਕਮਿਟਮੈਂਟ ਹੈ ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ ਫਿਰ ਪਰਪੰਧਾਂ ਨੂੰ ਵੀ ਕਿਸੇ ਨਾ ਪਰੇ ਨੂੰ ਹੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਇਸ ਤਰ੍ਹਾਂ ਕਿ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਦੀ ਵਿਸ਼ਵਾਸ ਭਾਰਦਾ ਰਹੂਗਾ ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰ ਚਾਹਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਅવિਸ਼ਵਾਸ ਜਾਂ ਦੇ ਦਿੱਤਾ ਤੇ ਮੁੜ ਕੇ ਉਹ ਤੇ ਫਰੇ ਨਾਲ ਸਰੇ ਦੋ ਦਿਨਾਂ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਹਰਕ ਪੈਂਦਾ ਇਸ ਕਰਕੇ ਬਾਕੀ ਜਿਹੜਾ ਅੱਜ ਕੁਝ ਪ੍ਰਸ਼ਾਸਨ ਨੇ ਜੋ ਲੋਕਾਂ ਦਾ ਧੱਗਾ ਕੀਤਾ ਉਹ ਜਦੋਂ ਸਾਨੂੰ ਨਿੰਮਰਿਤ ਕੀਤਾ ਗਿਆ ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਦਾ ਵੀ ਬੜਾ ਦੁਰਮਿਆਰ ਕੀਤਾ ਗਿਆ ਤੇ ਉਹਨਾਂ ਨੂੰ ਗਾਰਾਂ ਤੱਕ ਲੱਗੀਆਂ ਗਈਆਂ ਉਹ ਤੇ ਦੀਵੀਆਂ ਵੀ ਸੀ ਗਈਆਂ ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਲੋਕਾਂ ਦੀ ਬੁਰਕਤੀ ਦੀ ਭਲਾਈ ਵਾਸਤੇ ਇਹਨੂੰ ਖੜੇ ਹੋਏ ਜਿਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹ ਹੁਜੇ ਹਾਲਾਤ ਨੂੰ ਪੈਦਾ ਕਰਦੇ ਤੇ ਇਹ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕੋ ਗੰਦੇ ਨਾਲੇ ਚ ਪਾਣੀ ਪਾਉਣ ਦੀ ਬਜਾਏ ਧਰਤੀ ਚ ਪਾਉਣਾ ਸ਼ੁਰੂ ਕਰਦੇ ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਓ ਇਹ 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 ਸਾਰੀਆਂ ਚੀਜ਼ਾਂ ਦੇ